ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਈ ਆਹ ਮੱਝਾਂ ਨੇ ਤੇ ਦੋ ਗਾਵਾਂ ਨੇ, ਤਾਜ਼ੀਆਂ ਸੂਈਆਂ, ਦੋਨਾਂ ਮਗਰੀ ਵੱਛੀਆਂ ਨੇ। ਆਓ ਪੁੱਛ ਲੈਣੇ ਬਾਈ ਤੁਹਾਡੇ ਲਈ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਮਤ ਵਧੀਆ।
ਹਾਂਜੀ ਵੀਰੇ, ਠੀਕ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਅਮਰਤਾ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਨੇੜੇ ਤਾਂ ਭਾਈ
ਨੇੜੇ ਆਪਾਂ ਨੂੰ ਤਪਾ ਚਾਰ ਕਿਲੋਮੀਟਰ ਦਾ, ਪੈਂਚੀਆਂ ਅੱਠ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈ ਅਠਾਨਵੇਂ ਅੱਠ ਸੌ ਤਿਹੱਤਰ ਚੌਂਹਠ ਅੱਠ ਸੌ ਛਿਆਲੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇਖਦੇ ਹਾਂ, ਕੀ ਡਿਟੇਲ ਹੈ ਜੀ?
ਡਾਕਟਰ ਇਹ ਗੱਭਣ ਬਾਈ, ਤੇ ਇਹਦੇ ਅੱਜ ਸਹੀ ਦੋ ਮਹੀਨੇ ਰਹਿ ਗਏ।
ਹੂੰ ਦੋ ਮਹੀਨੇ ਪਏ।
ਹਾਂ, ਦੋ ਮਹੀਨੇ ਦੀ ਕੱਚੀ ਆ ਜਾਣੀ ਦੀ।
ਠੀਕ ਆ। ਹੂੰ
ਥਣ ਪਾਸ ਕਰਨੇ ਆਪਾਂ ਦੁੱਧੋਂ ਹਜੇ ਹੋਣੀ ਛੱਡੀ ਹੋਈ ਆ ਇਹ।
ਅੱਛਾ,
ਹੁਣ ਮੰਨ ਲਾ ਇਹ ਪੰਜ ਕਿਲੋ ਦੁੱਧ ਤਾਂ ਆਪਾਂ ਛੱਡੀ ਆ ਬਾਈ, ਡੰਗ ਭੰਨ ਭੰਨ।
ਓਕੇ। ਹੂੰ
ਤੇ ਜੇ ਕਿਸੇ ਨੇ ਹੁਣ ਮੰਨ ਲਓ ਚੈੱਕ ਕਰਨੇ ਥਣ ਪਾਸ ਹੁਣ ਵੀ ਕਰਾ ਦੂ, ਇਹ ਲੀਟਰ ਦੁੱਧ ਦੇ ਦੂ।
ਠੀਕ ਆ ਬਾਈ।
ਹਾਂਜੀ,
ਹੂੰ ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕਿੰਨਾ ਸੀ ਤਾਜੀ ਦਾ ਫਿਰ ਦੁੱਧ ਬਾਈ?
ਦੁੱਧ ਡਾਕਟਰ ਨੇ ਬਾਈ ਸਾਢੇ ਪੰਦਰਾਂ ਕਿਲੋ ਆਪਣੇ ਕੋਲੇ ਪਾਇਆ ਨੈਟ।
ਹੂੰ ਨੈਟ। ਠੀਕ ਆ।
ਹਾਂ,
ਢਿੱਲਾਂ ਢੁੱਲਾਂ ਦੱਸਦੀਆਂ ਤੇ ਵਾਕਈ ਸੋਹਣਾ ਤਿਆਰ ਕਰੂਗੀ ਦੁੱਧੋਂ।
ਬਾਕੀ ਇਹ ਮੱਝਾਂ ਆਪਣੇ ਨਾ ਇਹ ਦੋਨੋਂ ਹੀ ਘਰ ਦੇ ਨਾਲ ਡਾਕਟਰ, ਕੋਈ ਇਹ ਵਪਾਰ ਲੈਣ ਦੇ ਅੰਦਰ ਨਹੀਂ ਹੈਗੇ, ਦੋਨੋਂ ਮੱਝਾਂ ਹੀ।
ਬਾਈ ਨੇ ਦੱਸਿਆ ਵੀ ਠੀਕ ਆ, ਘਰ ਦੀਆਂ ਹੀ ਆਪਣੇ।
ਹਾਂ, ਘਰ ਦੇ ਨੇ।
ਠੀਕ ਆ ਬਾਈ।
ਤਾਂਹੀਓ ਆਹ ਸੰਗਲ ਵੀ ਪੱਕੇ ਹੀ ਨੇ ਬਸ।
ਹੂੰ ਕਿਹੜਾ ਸੂਆ ਹੈ?
ਇਹ ਚੌਥਾ ਸੂਆ ਸੂ ਡਾਕਟਰ ਹੁਣ।
ਚੌਥਾ ਸੂਆ ਸੂ। ਠੀਕ ਆ ਬਾਈ।
ਆ ਜਾ।
ਹੂੰ ਤੇ ਕੀ ਮੁੱਲ ਵਾੜੀ ਹੈ ਵੈਸੇ ਤਾਂ?
ਮੁੱਲ ਡਾਕਟਰ ਇਹਦਾ ਆਪਾਂ ਕਰਦੇ ਆਂ ਪਚਾਸੀ ਹਜ਼ਾਰ ਰੁਪਇਆ, ਬਸ ਛੋੜ ਛੱਪਾ ਹੀ ਹੋਊ, ਜਾਇਜ਼ ਮੁੱਲ ਹੀ ਕਰਾ।
ਠੀਕ ਆ, ਪਚਾਸੀ ਹਜ਼ਾਰ ਰੁਪਇਆ ਮੁੱਲ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊ।
ਹਾਂ,
ਰਾਜੀ ਆ, ਸਮੇਂ ਪਲੀ ਆ, ਤੋਰਾ ਤਾਰਾ ਚੰਗਾ ਬਈ, ਸਿੰਕ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ। ਬਾਈ ਕਹਿੰਦਾ ਮੇਰੇ ਘਰ ਦੀਆਂ ਹੀ ਮੱਝਾਂ ਬਾਈ ਇਹ ਇਹ ਬਾਈ ਦੀਆਂ ਖਰੀਦੀਆਂ ਵੀ ਨਹੀਂ ਹੈਗੀਆਂ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ।
ਘਰ ਦੇ ਬਸ ਹੀ ਆਪਣੇ, ਕੋਈ ਵਪਾਰ ਵਾਲੀ।
ਠੀਕ ਆ ਬਾਈ। ਹੂੰ ਚੰਗੀ ਆ ਮੱਝ ਵੈਸੇ, ਰਾਜੀ ਰੂਜੀ ਬਹੁਤ ਆ ਨਾ।
ਹੋਰ
ਅੱਗੇ ਦੋ ਨੰਬਰ ਤੇ ਇਹ ਕਿਹੜਾ ਸੂਆ?
ਇਹ ਡਾਕਟਰ ਤੀਜਾ ਸੂਆ ਸੂੰਦੀ ਆ।
ਠੀਕ ਆ,
ਹਾਂ, ਇਹ ਵੀ ਆਪਾਂ ਮੰਨ ਲਾ ਇੱਕ ਸੂਆ ਪਿਛਲੇ ਘਰੇ ਆਪਾਂ ਦੂਜੇ ਸੂਏ ਸੂਈ ਵੀ ਚੋਈ ਆ।
ਠੀਕ ਆ,
ਤੇ ਇਹ ਮੰਨ ਕੇ ਚੱਲਣਾ ਵੀ ਤੂੰ ਤੇਰਾਂ ਸਵਾ ਤੇਰਾਂ ਲੀਟਰ ਦੁੱਧ ਦਿੰਦੀ ਆ।
ਓਕੇ।
ਹਾਂ, ਮੰਨ ਲਾ ਚਾਹੇ ਲੀਟਰ ਮੰਨ ਲਾ ਚਾਹੇ ਕੰਡੇ ਵਾਲਾ।
ਠੀਕ ਆ ਬਾਈ। ਕਿੰਨੇ ਦਿਨ ਲੈਂਦੀ ਆ ਹੁਣ ਇਹ?
ਇਹਦੇ ਡਾਕਟਰ ਹਜੇ ਐਂ ਮੰਨ ਲਾ ਵੀ ਡੇਟ ਦੇ ਹਿਸਾਬ ਨਾਲ ਵੀਹ ਦਿਨ ਬਾਕੀ ਆ।
ਓਕੇ, ਠੀਕ ਆ,
ਹਾਂ, ਗਿਆਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ।
ਠੀਕ ਆ ਬਾਈ।
ਹਾਂ
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਚੀ ਜ਼ਰੂਰ ਆ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਹੁਣ। ਬਣੂਗੀ ਚੰਗੀ, ਦੁੱਧ ਦਾ ਰਿਕਾਰਡ ਵੀ ਚੰਗਾ, ਬਾਕੀ ਰਾਜੀ ਬਹੁਤ ਆ ਨਾ, ਸਮੀ ਭਲੀ ਬਹੁਤ ਹੈਗੀ।
ਹਾਂ, ਬਾਕੀ ਉਹ ਠੰਡੀ ਸੀਲ ਆ, ਦੁੱਧੋਂ ਇਹ ਵੀ ਭੱਜਦੀ ਨਹੀਂ, ਆਪਾਂ ਛੱਡੀ ਆ।
ਠੀਕ ਆ, ਠੀਕ ਆ। ਤੋਰਾ ਤਾਰਾ ਚੰਗਾ, ਸਿੰਕ ਕੁਆਲਿਟੀ ਚੰਗੀ ਆ ਬਾਈ, ਕੱਦ ਵੱਡ ਚੰਗਾ, ਰਾਜੀ ਆ, ਸਮੀ ਭਲੀ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਜ਼ਿਆਦਾ?
ਇਹਦਾ ਮੁੱਲ ਜਾਇਜ਼
ਮਾਨਤਾਨ ਹੋ ਜੂ।
ਮਾਨ ਤਾਨ ਕਰ
ਪਚਾਨਵੇਂ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹੂੰ, ਲੇਵਾ ਲੂਆ ਬਹੁਤ ਬਣਾਊ। ਹਾਂ, ਠੀਕ ਆ,
ਹਾਂ, ਮੰਗਲ ਪੂਰੇ ਦਾ ਲੇਵਾ ਕੱਟੂ ਬਾਈ।
ਸਹੀ ਗੱਲ। ਅੱਗੇ ਬਈ ਗਾਂ ਬਾਰੇ, ਕਿਹੜਾ ਸੂਆ ਸੂਈ ਵੀ ਇਹ?
ਡਾਕਟਰ, ਇਹ ਦੂਜਾ ਸੂਈ ਵੀ ਆ, ਮਗਰ ਇਹਦੇ ਵੱਛੀ ਆ ਤੇ ਇਹਨੂੰ ਅੱਜ ਵੀ ਪੰਜਵਾਂ ਛੇਵਾਂ ਦਿਨ ਸੂਈ ਨੂੰ ਆ, ਤੇ ਚੌਦਾਂ ਤੋਂ ਪੰਦਰਾਂ ਲੀਟਰ ਬੌਲਾ ਇਹਦੇ ਥੱਲੇ ਹੁਣ ਹੈਗਾ ਬਈ।
ਹੂੰ, ਠੀਕ ਆ, ਠੀਕ ਆ। ਖੋਲੀ ਬਈ ਤੋਰੇ।
ਜੇਰ ਚੱਪੇ ਦੀ ਸਾਫ ਆ, ਉਹਦਾ ਕੋਈ ਵਹਿਮ ਵਾਲੀ ਗੱਲ ਨਹੀਂ।
ਹੂੰ, ਠੀਕ ਆ। ਚਵਾਈ ਚੁਵਾਈ
ਦਵਾਈ ਪੂਰੀ ਇੱਕ ਨੰਬਰ ਆ, ਚਾਹੇ ਹੱਥੀਂ ਚੋਲਾ ਚਾਹੇ ਮਸ਼ੀਨ ਤੇ ਲਾ ਲਾ, ਕੋਈ ਹਲਕਾ ਨਹੀਂ ਕੋਈ।
ਖਾਣ ਬਹੁਤ ਚੰਗੀ। ਠੀਕ ਆ ਬਾਈ।
ਬਾਕੀ ਜਾਤ ਬਹੁਤ ਆ ਬਈ ਇਹ ਬੱਸੀ।
ਹੂੰ, ਜਾਤ ਚੰਗੀ ਆ ਬਾਈ ਤੇ ਦੁੱਧ ਵੀ ਬਾਈ ਨੇ ਚੰਗਾ ਦੱਸਿਆ। ਬੱਚਾ ਕਿਹੜਾ ਦਾ ਬੱਚਾ?
ਬੱਚਾ ਇਹਦਾ ਆਹ ਵੱਛੀ ਆ ਜਿਹੜੀ ਆ ਉਰਲੀ ਖੜੀ ਆ, ਆਹ ਡੱਬੀ
ਆਹ ਵੀਰੇ। ਠੀਕ ਆ, ਬੱਚਾ ਇਹਦਾ ਬੱਚੀ ਆ ਹੈਂ।
ਬੱਸੀ ਆ।
ਠੀਕ ਆ ਬਾਈ, ਫੇਸ ਚੰਗਾ, ਪ੍ਰਿੰਟ ਬਹੁਤ ਚੰਗਾ ਕਰਮ ਵਾਲੀ ਦਾ, ਚਵਾਈ ਚਵਾਈ ਚੰਗੀ ਆ ਹੈ।
ਇੱਕ ਨੰਬਰ ਆ ਬਾਈ ਡਾਕਟਰ।
ਹੂੰ,
ਮੰਨ ਲਾ ਇਹ ਆਪਾਂ ਇਸ ਨਾਲ ਦੇ ਪਿੰਡੋਂ ਹੀ ਲੈਤੀ ਆ, ਬਾਈ ਲੀਟਰ ਦੁੱਧ ਕੱਢਿਆ ਨੇ ਪਹਿਲੇ ਸੂਏ।
ਠੀਕ ਆ। ਹੂੰ, ਤੇ ਕੀ ਮੁੱਲ ਆ ਇਹਦਾ ਜਾਇਜ਼ ਆ?
ਇਹਦਾ ਮਤਲਬ ਸੱਠ ਹਜ਼ਾਰ ਆ ਡਾਕਟਰ ਬਸ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂ। ਹੂੰ, ਸੱਠ,
ਬਸ ਜਿਉਂ ਜਿਉਂ ਚਵਾਈਆਂ ਹੋਣਗੀਆਂ ਨੇ ਬਈ ਦੁੱਧ ਵਧੀ ਪੈ।
ਠੀਕ ਆ, ਸੱਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂਗਾ। ਅੱਗੇ ਭਰਾ ਚਾਰ ਨੰਬਰ ਤੇ ਆ ਜਿਹੜੀ।
ਇਹ ਵੀ ਡਾਕਟਰ ਦੂਜਾ ਸੂਆ ਤੇ ਪੰਦਰਾਂ ਸੋਲਾਂ ਲੀਟਰ ਬੋਲਾ ਇਹਦੇ ਥੱਲੇ ਵੀ ਹੁਣ ਰੈਡੀ ਆ, ਤੇ ਇਹ ਵੀ ਛੇ ਸੱਤ ਦਿਨਾਂ ਦੀ ਸੂਈ ਮਗਰ ਵੀ ਵੱਛੀ ਆ।
ਹੂੰ, ਠੀਕ ਆ। ਇਹਦੇ ਮਗਰ ਵੀ ਬੱਚੀ ਆ। ਤੇ ਕਿੰਨਾ ਦੱਸਿਆ ਬੋਲਾ ਹੁਣ?
ਹੁਣ ਇਹਦੇ ਥੱਲੇ ਹੈਗਾ ਪੰਦਰਾਂ ਤੋਂ ਸੋਲਾਂ ਲੀਟਰ ਦੇ ਵਿੱਚ।
ਠੀਕ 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 ਠੀਕ। ਥਣ ਵੀ ਚੰਗਾ ਲੱਗਿਆ ਨਾ।
ਚੰਗਾ ਥਣਾ ਬਈ, ਇਹ ਵੀ ਮਸ਼ੀਨ ਤੇ ਲਾ ਲਾ ਚਾਹੇ ਹੱਥੀਂ ਚੋਲਾ, ਕੋਈ ਦਿੱਕਤ ਨਹੀਂ।
ਹੂੰ, ਠੀਕ ਆ ਬਾਈ,
ਦੁੱਧ ਇਹਦਾ ਵੀ ਪਿਛਲੇ ਸੂਏ।
ਠੀਕ ਆ ਬਾਈ। ਇਹਦਾ ਬੱਚਾ ਕਿਹੜਾ ਜੀ?
ਇਹ ਵੀ ਉਹ ਡੱਬੀ ਵੱਛੀ ਆ ਖੜੀ ਹੈ ਜਿਹੜੀ ਇੱਧਰ ਬਾਸ ਨਾਲ ਇੱਧਰ।
ਆਹਾ ਹਨਾ, ਬੱਚਾ ਬੱਚੀ ਆ ਹੈ।
ਹਾਂ, ਇਹਦੇ ਮਗਰ ਵੀ।
ਠੀਕ ਆ। ਤੇ ਕੀ ਮੁੱਲ ਆ ਜਾਇਜ਼ ਆ?
ਇਹਦਾ ਡਾਕਟਰ ਬਾਹਠ ਹਜ਼ਾਰ ਰੁਪਇਆ ਮੁੱਲ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂ।
ਪਿਛਲੇ ਸੂਏ ਇਹਨੇ ਵੀ ਪੱਚੀ ਲੀਟਰ ਦੁੱਧ ਪਾਇਆ।
ਹੂੰ, ਬਾਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਏਗਾ। ਸੂਈ ਸਵਾਈ ਆ, ਬੱਚਾ ਇਹਦੇ ਮਗਰ ਵੀ ਬੱਚੀ ਆ ਬਾਈ।
ਇਹ ਦੁੱਧ ਦੀ ਇਹ ਵੀ ਓਕੇ ਆ, ਬਿਲਕੁਲ ਸਾਫ਼।
ਠੀਕ ਆ ਬਾਈ। ਹੂੰ, ਨਗ ਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।